ਪੰਜਾਬ ਦਾ ਅੱਜ ਸਭ ਤੋਂ ਵੱਡਾ ਮੁੱਦਾ ਬਣਿਆ ਹੋਇਆ land pooling policy। Land pooling policy ਦੇ ਹੱਕ ਵਿੱਚ ਲਗਾਤਾਰ ਸਰਕਾਰ ਦਾ ਪ੍ਰਚਾਰ ਹੈ, ਪਰ ਇਸ ਦੇ ਬਾਵਜੂਦ ਲੋਕਾਂ ਦੇ ਵੱਲੋਂ ਵਿਰੋਧ ਜਤਾਇਆ ਜਾ ਰਿਹਾ। ਥਾਂ ਥਾਂ ਧਰਨੇ, ਮੁਜ਼ਾਹਰੇ ਤੇ ਕਈ ਤਰ੍ਹਾਂ ਦੀਆਂ ਕਾਲਾਂ ਦਿੱਤੀਆਂ ਜਾ ਰਹੀਆਂ ਨੇ। ਇੱਥੋਂ ਤੱਕ ਕਿ ਪਿੰਡਾਂ ਦੀਆਂ ਪੰਚਾਇਤਾਂ ਤੇ ਗ੍ਰਾਮ ਸਭਾਵਾਂ ਦੇ ਵਿੱਚ ਮਤੇ ਪਾਏ ਜਾ ਰਹੇ ਨੇ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ। ਤਾਂ ਹੁਣ ਇੱਕ ਨਵੀਂ ਗੱਲ ਸਾਹਮਣੇ ਨਿਕਲ ਕੇ ਆਈ ਹੈ ਕਿ ਜਿੱਥੇ aam aadmi party ਦੇ ਹੇਠਲੇ ਪੱਧਰ ਦੇ ਜਿਹੜੇ ਵਰਕਰ ਨੇ ਜਾਂ ਵਲੰਟੀਅਰ, ਜਿਨ੍ਹਾਂ ਦੀਆਂ ਜ਼ਮੀਨਾਂ ਉਸ ਅਧਿਕਾਰ ਖੇਤਰ ਚ ਆਉਂਦੀਆਂ ਨੇ, ਜਿੱਥੇ ਉਹਨਾਂ ਨੇ ਤਾਂ ਇਤਰਾਜ਼ ਕੀਤਾ ਹੀ, ਉਹ ਇਸ ਪਾਲਿਸੀ ਦੇ, ਆਪਣੀ ਹੀ ਸਰਕਾਰ ਦੀ ਪਾਲਿਸੀ ਦੇ ਨਾਲ ਖੜੇ ਦਿਖਾਈ ਨਹੀਂ ਦਿੱਤੇ। ਉੱਥੇ ਹੀ ਹੁਣ aam aadmi party ਦੇ ਇੱਕ ਵਿਧਾਇਕ ਨੇ ਬਾਂਹ ਖੜੀ ਕੀਤੀ ਔਰ ਕਿਸਾਨਾਂ ਦੇ ਹੱਕ ਵਿੱਚ ਬਿਆਨ ਦਿੱਤਾ ਹੈ। ਉਹ ਕੌਣ ਨੇ? ਹਲਕਾ ਰੂਪਨਗਰ ਤੋਂ ਐਮਐਲਏ ਦਿਨੇਸ਼ Chadha, ਜਿਨ੍ਹਾਂ ਨੇ ਇੱਕ ਵੀਡੀਓ ਕਲਿੱਪ ਦੇ ਜ਼ਰੀਏ ਵੀ ਬਿਆਨ ਦਿੱਤਾ ਹੈ ਕਿ ਕਿਸਾਨਾਂ ਦੇ ਹੱਕ ਵਿੱਚ ਨੇ ਉਹ ਔਰ ਕਿਸਾਨਾਂ ਦੀ ਮਰਜ਼ੀ ਤੋਂ ਬਿਨਾਂ 1 ਇੰਚ ਵੀ ਜ਼ਮੀਨ ਦਾ ਨਹੀਂ ਜਾਣ ਦੇਣਗੇ। ਔਰ ਜ਼ਮੀਨ ਲੈਣਾ ਕੌਣ ਚਾਹੁੰਦਾ ਹੈ? ਦਰਅਸਲ ਸਰਕਾਰ ਦੀ ਪਾਲਿਸੀ ਦੇ ਨਾਲ ਹੀ ਇਹ ਜ਼ਮੀਨ ਲਈ ਜਾਣੀ ਹੈ, ਪਰ ਦਿਨੇਸ਼ Chadha ਨੇ ਆਪਣੀ ਸਰਕਾਰ ਦੀ ਉਸ ਪਾਲਿਸੀ ਨੂੰ ਜਿਹੜਾ ਇੱਕ ਤਰ੍ਹਾਂ ਦੇ ਨਾਲ ਉਸ ਦੇ ਖਿਲਾਫ ਜਿਹੜਾ ਬਿਆਨ ਦੇ ਦਿੱਤਾ ਔਰ ਕਿਸਾਨਾਂ ਦੇ ਹੱਕ ਵਿੱਚ ਡਟੇ ਨੇ। ਦਿਨੇਸ਼ Chadha ਨੇ ਵੀ ਕਿਹਾ ਕਿ ਜਿਹੜੇ ਕਿਸਾਨ ਮਰਜ਼ੀ ਨਹੀਂ ਜਿਨ੍ਹਾਂ ਦੀ, ਉਹਨਾਂ ਦੀ ਮਰਜ਼ੀ ਤੋਂ ਬਿਨਾਂ ਅਸੀਂ ਜ਼ਮੀਨ ਨਹੀਂ ਜਾਣ ਦਿਆਂਗੇ। ਦਿਨੇਸ਼ Chadha ਨੇ ਇਸ ਬਾਰੇ ਕੀ ਬਿਆਨ ਦਿੱਤਾ ਹੈ? ਦਰਅਸਲ ਰੂਪਨਗਰ, ਰੋਪੜ ਦਾ ਵੀ ਕੁਝ ਹਿੱਸਾ ਸੀ ਜ਼ਮੀਨ ਦਾ, ਜਿਹੜਾ ਕਿ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਉਸ ਅਧਿਕਾਰ ਖੇਤਰ ਵਿੱਚ ਆਉਣਾ ਹੈ। ਪਰ ਹੈਰਾਨੀ ਦੀ ਗੱਲ ਇਹ ਹੈ, ਜਦੋਂ ਅੰਕੜਿਆਂ ਤੇ ਝਾਤ ਮਾਰੀਏ, ਰੂਪਨਗਰ ਦੇ ਵਿੱਚ 284 ਕਿਸਾਨ ਲੈਂਡ ਪੂਲਿੰਗ ਨੀਤੀ ਦੇ ਨਾਲ ਅਸਹਿਮਤ ਨੇ, ਉਹਨਾਂ ਨੇ ਸਹਿਮਤੀ ਨਹੀਂ ਦਿੱਤੀ। ਸਿਰਫ ਇੱਕ ਜਣਾ ਹੀ ਰਾਜੀ ਹੋਇਆ। ਉਸ ਦੀ ਕੀ ਮਜਬੂਰੀ ਹੈ, ਜਾਂ ਕੀ ਉਹਦੇ ਖੇਤਾਂ ਤੱਕ ਪਾਣੀ ਨਹੀਂ ਪੁੱਜਦਾ ਜਾਂ ਰਸਤਾ ਨਹੀਂ ਜਾਂਦਾ, ਕੀ ਉਸ ਕਿਸਾਨ ਨੇ ਸਹਿਮਤੀ ਦਿੱਤੀ ਹੈ? ਸਿਰਫ ਇਕਲੌਤਾ ਕਿਸਾਨ ਹੈ ਰੂਪਨਗਰ ਦਾ ਹੁਣ ਤੱਕ ਦੇ ਅੰਕੜਿਆਂ ਦੇ ਮੁਤਾਬਕ ਜਿਸ ਨੇ ਸਹਿਮਤੀ ਜਤਾਈ ਹੈ, ਬਾਕੀ ਸਾਰੇ ਖਿਲਾਫ ਨੇ। ਇਸੇ ਕਰਕੇ ਹੀ ਹੋ ਸਕਦਾ ਹੈ ਕਿ ਵਿਧਾਇਕ ਨੇ ਆਪਣੇ ਹਲਕੇ ਦੇ ਲੋਕਾਂ ਦੀ ਨਬਜ ਪਛਾਣਦਿਆਂ ਹੋਇਆਂ ਇਹ ਬਿਆਨ ਦੇ ਦਿੱਤਾ। ਹੁਣ ਇਸ ਮਾਮਲੇ ਦੇ ਬਾਬਤ ਪੰਜਾਬੀ ਜਾਗਰਣ ਦੇ ਵਿੱਚ ਪੰਨਾ ਨੰਬਰ 2 ਦੇ ਉੱਤੇ ਖਬਰ ਜਿਹੜੀ ਹੈ ਛਪੀ ਹੈ, ਉਸੇ ਬਿਆਨ ਦੇ ਆਧਾਰ ਤੇ ਜੋ ਵੀਡੀਓ ਦੇ ਵਿੱਚ ਬਿਆਨ ਦਿੱਤਾ ਸੀ ਐਮਐਲਏ ਦਿਨੇਸ਼ Chadha ਨੇ ਆਪਣੇ ਲੋਕਾਂ ਦੇ ਵਿੱਚ ਖੜ ਕੇ। ਉਹ ਕੀ ਕਹਿੰਦੇ ਨੇ ਕਿ ਪੰਜਾਬ ਦੀ ਜਿਹੜੀ bhagwant mann ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਸਕੀਮ ਸੰਬੰਧੀ ਰੂਪਨਗਰ ਦੇ ਵਿਧਾਇਕ ਪਹਿਲੀ ਵਾਰ ਅੱਗੇ ਆਏ ਨੇ ਤੇ ਕਿਸਾਨਾਂ ਦੇ ਸਮਰਥਨ ਦੇ ਵਿੱਚ ਉਹਨਾਂ ਦੇ ਨਾਲ ਖੜੇ ਹੋਣ ਦਾ ਐਲਾਨ ਕੀਤਾ ਹੈ। ਵਿਧਾਇਕ ਐਡਵੋਕੇਟ ਦਿਨੇਸ਼ Chadha ਨੇ ਆਪਣੇ ਇਲਾਕੇ ਸ਼ਾਮਪੁਰਾ, ਫੂਲ ਖੁਰਦ, ਫੂਲ ਕਲਾਂ, ਅਭੈਪੁਰ, ਬੋਲੀਆਂ, ਖੈਰਾਬਾਦ ਆਦਿ ਇਸ ਸਕੀਮ ਤੋਂ ਪ੍ਰਭਾਵਿਤ ਪਿੰਡਾਂ ਦੇ ਨੁਮਾਇੰਦਿਆਂ ਨਾਲ ਮੁਲਾਕਾਤ ਕਰਨ ਤੋਂ ਬਾਅਦ ਸੋਸ਼ਲ ਮੀਡੀਆ ਤੇ ਬਿਆਨ ਜਾਰੀ ਕਰਕੇ ਗਰੰਟੀ ਦਿੱਤੀ ਹੈ ਕਿ ਉਹਨਾਂ ਨੇ ਪ੍ਰਭਾਵਿਤ ਪਿੰਡਾਂ ਦੇ ਨੁਮਾਇੰਦਿਆਂ ਨਾਲ ਕਈ ਮੀਟਿੰਗਾਂ ਕੀਤੀਆਂ ਨੇ। ਜਿਨ੍ਹਾਂ ਪਿੰਡਾਂ ਦੇ ਲੋਕਾਂ ਨੇ ਇਸ ਸਕੀਮ ਤਹਿਤ ਆਪਣੀ ਜ਼ਮੀਨ ਦਾ ਫੈਸਲਾ ਕੀਤਾ ਹੈ, ਉਹ ਉਹਨਾਂ ਦੇ ਨਾਲ ਨੇ। ਕਿਸੇ ਵੀ ਹਾਲਤ ਵਿੱਚ ਕਿਸਾਨਾਂ ਦੀ ਇੱਕ ਵੀ ਇੰਚ ਜ਼ਮੀਨ ਇਸ ਸਕੀਮ ਹੇਠ ਉਹ ਨਹੀਂ ਆਉਣ ਦੇਣਗੇ।
ਪੰਜਾਬ ਐਗਰੋ ਦੇ ਡਾਇਰੈਕਟਰ ਰਾਮ ਕੁਮਾਰ ਮੁਕਾਰੀ ਦੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਸਾਂਝੀ ਕੀਤੀ ਗਈ ਵਿਧਾਇਕ ਦਿਨੇਸ਼ Chadha ਦੀ ਵੀਡੀਓ ਕਲਿੱਪ ਵਿੱਚ ਸਾਫ਼-ਸਾਫ਼ ਕਿਹਾ ਗਿਆ ਕਿ ਵਿਧਾਇਕ ਕਿਸਾਨਾਂ ਦੇ ਨਾਲ ਹਨ। ਵੀਡੀਓ ਕਲਿੱਪ ਵਿੱਚ ਵਿਧਾਇਕ Chadha ਨੇ ਕਿਸਾਨਾਂ ਵਿੱਚ ਫੈਲੇ ਭੰਬਲ ਭੂਸੇ ਨੂੰ ਖਤਮ ਕਰਨ ਦਾ ਦਾਅਵਾ ਕੀਤਾ ਹੈ। ਰਾਮ ਕੁਮਾਰੀ ਮੁਕਾਰੀ ਨੇ ਇਸ ਵੀਡੀਓ ਨੂੰ ਕਈ ਕਲਿੱਪਾਂ ਵਿੱਚ ਪੰਜਾਬੀ ਵਿੱਚ ਟੈਗਲਾਈਨ ਨਾਲ ਸਾਂਝਾ ਕੀਤਾ ਹੈ ਤੇ ਵਿਧਾਇਕ ਕਿਸਾਨਾਂ ਦੇ ਹੱਕਾਂ ਲਈ ਗਰਜੇ ਕਿ ਇੱਕ ਵੀ ਇੰਚ ਜ਼ਮੀਨ ਨਹੀਂ ਜਾਣ ਦਿਆਂਗੇ। ਵੀਡੀਓ ਕਲਿੱਪ ਵਿੱਚ Chadha ਨੇ ਕਿਸਾਨਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਜ਼ਮੀਨ ਵੇਚਣ ਤੇ ਕੋਈ ਪਾਬੰਦੀ ਨਹੀਂ ਹੈ, ਤੁਸੀਂ ਆਪਣੀ ਜ਼ਮੀਨ ਕਿਸੇ ਵੀ ਸਮੇਂ ਵੇਚ ਸਕਦੇ ਹੋ। ਸਰਕਾਰ ਨੇ ਤੁਹਾਡੇ ਸਾਹਮਣੇ ਨੀਤੀ ਰੱਖੀ ਹੈ, ਜੇਕਰ ਤੁਹਾਡੇ ਵਿੱਚੋਂ ਕੋਈ ਆਪਣੀ ਜ਼ਮੀਨ ਲੈਂਡ ਪੂਲਿੰਗ ਨੀਤੀ ਵਿੱਚ ਪਾਉਣ ਲਈ ਸਹਿਮਤ ਨਹੀਂ ਹੋਇਆ ਤਾਂ ਤੁਸੀਂ ਬਿਨਾਂ ਕਿਸੇ ਚਿੰਤਾ ਦੇ ਘਰ ਬੈਠ ਸਕਦੇ ਹੋ। ਤੁਹਾਡੀ ਜ਼ਮੀਨ ਦੀ ਜ਼ਿੰਮੇਵਾਰੀ ਅਤੇ ਗਰੰਟੀ ਮੇਰੀ ਹੈ। ਕਿਸੇ ਵੀ ਨੀਤੀ ਵਿੱਚ ਤੁਹਾਡੀ ਜ਼ਮੀਨ ਦਾ ਇੱਕ ਵੀ ਇੰਚ ਜ਼ਬਰਦਸਤੀ ਨਹੀਂ ਖੋਇਆ ਜਾ ਸਕਦਾ, ਕਿਉਂਕਿ ਤੁਸੀਂ ਲੋਕਾਂ ਨੇ ਮੈਨੂੰ ਵਿਧਾਇਕ ਦੇ ਰੂਪ ਵਿੱਚ ਜ਼ਿੰਮੇਵਾਰੀ ਦਿੱਤੀ ਹੈ ਤੇ ਮੈਂ ਇਸ ਜ਼ਿੰਮੇਵਾਰੀ ਨੂੰ ਪੂਰੀ ਤਰ੍ਹਾਂ ਨਿਭਾਵਾਂਗਾ। ਇਸ ਦੌਰਾਨ ਪਿੰਡ ਛੋਟੀ ਹਵੇਲੀ ਦੇ ਸਰਪੰਚ ਵਿਕਰਾਂਤ ਚੌਧਰੀ, ਸ਼ਾਮਪੁਰਾ ਦੇ ਸਰਪੰਚ ਕੁਲਵੰਤ ਸਿੰਘ, ਫੂਲ ਖੁਰਦ ਦੀ ਕੁਲਵਿੰਦਰ ਕੌਰ, ਖੈਰਾਬਾਦ ਦੇ ਸਰਪੰਚ ਹਰਦੀਪ ਕੌਰ, ਫੂਲ ਕਲਾਂ ਦੇ ਸਰਪੰਚ ਜਸਵੰਤ ਸਿੰਘ ਤੇ ਅੰਮ੍ਰਿਤਪਾਲ ਸਿੰਘ ਪੱਪੀ ਵਿਧਾਇਕ ਦੇ ਨਾਲ ਮੌਜੂਦ ਸੀ ਇਸ ਵਕਤ ਜਦੋਂ ਉਹਨਾਂ ਨੇ ਇਸ ਬਾਰੇ ਸਟੈਂਡ ਸਪਸ਼ਟ ਕੀਤਾ। ਦਰਅਸਲ ਰੂਪਨਗਰ ਦੇ ਲਗਭਗ 10 ਪਿੰਡਾਂ ਦੀ ਜ਼ਮੀਨ ਲੈਂਡ ਪੂਲਿੰਗ ਦੀ ਨੀਤੀ ਅਧੀਨ ਆਈ ਹੈ, ਜਿਸ ਵਿੱਚੋਂ 284 ਵੱਖ-ਵੱਖ ਪਿੰਡ ਦੇ ਵਾਸੀਆਂ ਨੇ ਇਸ ਨੀਤੀ ਦੇ ਪ੍ਰਸ਼ਾਸਨ ਨੂੰ ਆਪਣੀ ਅਸਹਿਮਤੀ ਦਿੱਤੀ ਹੈ। ਸਿਰਫ ਇੱਕ ਹੀ ਸਹਿਮਤੀ ਦੇ ਹੱਕ ਵਿੱਚ ਆਏ ਨੇ। ਹੱਕ ਵਿੱਚ ਦਿੱਤੀ ਗਈ ਇਸ ਸਹਿਮਤੀ ਪਿੰਡ ਪਾਪਰਾਲਾ ਦੀ ਬਲਵਿੰਦਰ ਕੌਰ ਦੀ ਹੈ। ਬਲਵਿੰਦਰ ਕੌਰ ਕੋਲ ਪਿੰਡ ਸਮਰਾਲਾ ਵਿੱਚ 27 ਬਿਸਵਾ ਜ਼ਮੀਨ ਹੈ। ਪ੍ਰਸ਼ਾਸਨ ਨੇ ਲੋਕਾਂ ਵੱਲੋਂ ਨੀਤੀ ਦੇ ਵਿਰੁੱਧ ਦਿੱਤੇ ਗਏ ਪੱਤਰਾਂ ਦੀ ਜਾਣਕਾਰੀ ਸਰਕਾਰ ਨੂੰ ਅੱਗੇ ਭੇਜ ਦਿੱਤੀ ਹੈ। ਉਧਰ ਸੰਯੁਕਤ ਕਿਸਾਨ ਮੋਰਚੇ ਨਾਲ ਸੰਬੰਧਿਤ ਕਿਸਾਨ ਜਥੇਬੰਦੀਆਂ ਵੱਲੋਂ ਲੈਂਡ ਪੂਲਿੰਗ ਦੀ ਨੀਤੀ ਦੇ ਵਿਰੋਧ ਵਿੱਚ ਅੱਜ ਜਿਹੜਾ ਆ ਟਰੈਕਟਰ ਮਾਰਚ ਵੀ ਕੱਢਿਆ ਜਾ ਰਿਹਾ ਹੈ। ਔਰ ਇੱਥੇ ਵੀ ਜਾਣਕਾਰੀ ਦੇਣੀ ਬਣਦੀ ਹੈ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇਸ ਨੀਤੀ ਦੇ ਖਿਲਾਫ ਜਨਹਿਤ ਪਟੀਸ਼ਨ ਵੀ ਪੈ ਚੁੱਕੀ ਹੈ ਤੇ ਕਿਸਾਨਾਂ ਦੇ ਹੱਕਾਂ ਦਾ ਘਾਣ ਨਹੀਂ ਹੋਣ ਦਿੱਤਾ ਜਾਏਗਾ। ਇਸ ਤਰ੍ਹਾਂ ਦੀ ਗੱਲਾਂ ਜਿਹੜੀਆਂ ਨੇ ਉਸ ਪਟੀਸ਼ਨ ਵਿੱਚ ਵੀ ਕਹੀਆਂ ਗਈਆਂ ਨੇ। ਉਸ ਦੀ ਅਗਲੀ ਸੁਣਵਾਈ ਅਗਸਤ ਮਹੀਨੇ ਦੇ ਵਿੱਚ ਹੈ। ਤਾਂ ਦੇਖਦੇ ਹਾਂ ਕਿ ਹਾਈ ਕੋਰਟ ਤੋਂ ਇਸ ਬਾਰੇ ਕੀ ਫੈਸਲਾ ਆਉਂਦਾ ਹੈ ਜੋ ਜਨ ਹਿੱਤ ਵਿੱਚ ਪਟੀਸ਼ਨ ਪਈ ਹੈ। ਪਰ ਜਿੱਥੋਂ ਤੱਕ ਰਹੀ ਗੱਲ aam aadmi party ਦੇ ਇਕਲੌਤੇ ਵਿਧਾਇਕ ਦਾ ਇਸ ਨੀਤੀ ਦੇ ਖਿਲਾਫ ਸਟੈਂਡ ਲੈਣਾ ਜਾਂ ਕਹਿ ਲਓ ਕਿਸਾਨਾਂ ਦੇ ਹੱਕ ਵਿੱਚ ਸਟੈਂਡ ਲੈਣਾ, ਇਹ ਪਹਿਲੇ ਵਿਧਾਇਕ ਨੇ। ਇਸ ਤੋਂ ਪਹਿਲਾਂ ਇੱਕ ਐਮਪੀ ਮਲਵਿੰਦਰ ਸਿੰਘ ਕੰਗ ਨੇ ਪੋਸਟ ਪਾਈ, ਇੱਕ ਟਵਿੱਟਰ ਹੈਂਡਲ ਤੋਂ ਐਕਸ ਤੋਂ ਡਿਲੀਟ ਹੋਣ ਕਰਕੇ ਵੀ ਵੱਡੇ ਸਵਾਲ ਉੱਠੇ ਕਿ ਕਿਵੇਂ ਦਿੱਲੀ ਵਾਲਿਆਂ ਦਾ ਦਬਾਅ ਹੈ, ਜਿਨ੍ਹਾਂ ਕੋਲ ਉਸ ਹੈਂਡਲ ਦੇ ਐਕਸੈਸ ਨੇ, ਉਹਨਾਂ ਨੇ ਆਪਣੀ ਮਰਜ਼ੀ ਨਾਲ ਡਿਲੀਟ ਕਰ ਦਿੱਤੀ। ਜੇਕਰ ਮਲਵਿੰਦਰ ਸਿੰਘ ਕੰਗ ਨੇ ਉਹ ਪੋਸਟ ਮਰਜ਼ੀ ਨਾਲ ਡਿਲੀਟ ਕਰਨੀ ਹੁੰਦੀ ਤਾਂ ਉਹ ਫੇਸਬੁੱਕ ਤੋਂ ਵੀ ਡਿਲੀਟ ਕਰ ਦਿੰਦੇ, ਪਰ ਫੇਸਬੁੱਕ ਤੋਂ ਉਹ ਪੋਸਟ ਡਿਲੀਟ ਨਹੀਂ ਹੋਈ। ਤਾਂ ਉਸ ਦੇ ਨਾਲ ਵੀ ਵੱਡੇ ਸਵਾਲ ਉੱਠੇ। ਇੱਕ ਐਮਪੀ ਮਲਵਿੰਦਰ ਸਿੰਘ ਕੰਗ ਇਹ ਕਹਿ ਰਹੇ ਨੇ ਕਿ ਸੁਝਾਅ ਸਾਨੂੰ ਦਿੱਤਾ ਜਿਹੜਾ arvind kejriwal ਤੇ bhagwant mann ਨੂੰ ਕਿ ਸਾਨੂੰ ਕਿਸਾਨਾਂ ਨਾਲ, ਕਿਸਾਨ ਜਥੇਬੰਦੀਆਂ ਨਾਲ ਗੱਲ ਕਰਨੀ ਚਾਹੀਦੀ ਹੈ, ਉਹਨਾਂ ਨੂੰ ਕਲਾਵੇ 'ਚ ਲੈਣਾ ਚਾਹੀਦਾ ਹੈ, ਸਹਿਮਤੀ ਤੋਂ ਬਿਨਾਂ ਅੱਗੇ ਨਹੀਂ ਵਧਣਾ ਚਾਹੀਦਾ। ਇਹ ਸੁਝਾਅ ਦਿੱਤਾ ਤਾਂ ਉਸ ਸੁਝਾਅ ਦੇਣ ਤੋਂ ਬਾਅਦ ਇੱਕ ਪੋਸਟ ਇੱਕ ਥਾਂ ਤੋਂ ਡਿਲੀਟ ਹੋਈ ਤੇ ਵੱਡੇ ਸਵਾਲ, ਤੇ ਹੁਣ ਐਮਐਲਏ ਦਿਨੇਸ਼ Chadha ਅੱਗੇ ਆਏ ਨੇ।
ਹੁਣ ਜਦੋਂ ਐਮਐਲਏ ਦਿਨੇਸ਼ Chadha ਦੇ ਬਾਰੇ ਵੀ ਹੁਣ ਸਰਕਾਰ ਦਾ ਖੁਦ ਦਾ ਸਟੈਂਡ ਕੀ ਹੋਏਗਾ, ਇਹ ਤਾਂ ਸਰਕਾਰ ਨੇ ਦੇਖਣਾ ਹੈ, ਪਰ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਜੋ ਸਾਡੇ ਕੋਲ ਵੀ ਜਾਣਕਾਰੀ ਪੁੱਜੀ ਹੈ, ਉਹ ਹੇਠਲੇ ਪੱਧਰ ਦੇ ਉੱਤੇ ਜੋ aam aadmi party ਦੇ ਭਮੱਕੜ ਨੇ ਜਾਂ ਛੋਟੇ ਪੱਧਰ ਦੇ ਉੱਤੇ ਉਹਨਾਂ ਕੋਲ ਕੋਈ ਨਾ ਕੋਈ ਜ਼ਿੰਮੇਵਾਰੀ ਹੈ, ਚਾਹੇ ਸੋਸ਼ਲ ਮੀਡੀਆ ਦੀ ਜਾਂ ਕੋਈ ਹੋਰ ਕਿਸੇ ਵਿੰਗ ਦੇ ਅਹੁਦੇਦਾਰ ਨੇ, ਉਹ aam aadmi party ਦੇ ਲੀਡਰਾਂ ਨੇ ਵੀ ਸੋਸ਼ਲ ਮੀਡੀਆ ਤੇ ਇਹ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ, ਪੋਸਟਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ ਕਿ ਜਦੋਂ ਕਿਸਾਨ ਹੀ ਰਾਜੀ ਨਹੀਂ ਤਾਂ ਇਸ ਪਾਲਿਸੀ ਨੂੰ ਲਾਗੂ ਨਹੀਂ ਕਰਨਾ ਚਾਹੀਦਾ। ਆਪਣੀ ਸਰਕਾਰ ਨੂੰ ਹੇਠਲੇ ਪੱਧਰ ਦੇ ਉੱਤੇ aam aadmi party ਦੇ ਲੀਡਰਾਂ ਨੇ ਵੀ ਸੁਝਾਅ ਦੇਣੇ ਤੇ ਸਲਾਹ ਦੇਣੀ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਵਿਰੋਧ ਵੱਡੇ ਪੱਧਰ ਦੇ ਉੱਤੇ ਹੋ ਰਿਹਾ ਹੈ। ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਬਾਰੇ ਸਰਕਾਰ ਕੀ ਫੈਸਲਾ ਲੈਂਦੀ ਹੈ। ਐਮਐਲਏ ਦਿਨੇਸ਼ Chadha ਦਾ ਲਿਆ ਗਿਆ ਸਟੈਂਡ ਤੁਹਾਨੂੰ ਕਿਵੇਂ ਲੱਗਿਆ, ਤੁਸੀਂ ਕੀ ਸੋਚਦੇ ਹੋ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।